Hey there. Subscribe to my channel. And also press this bell icon.
ਹਾਂਜੀ ਪ੍ਰਗਟ ਜੀ, ਇਹ ਅੱਜ ਕਿਸ ਮੁੱਦੇ ਤੇ ਚਰਚਾ ਚੱਲ ਰਹੀ ਹੈ?
ਹਾਂਜੀ, ਇਹ ਇਸ ਮੁੱਦੇ ਤੇ ਚਰਚਾ ਚੱਲ ਰਹੀ ਹੈ ਵੀ ਆਪਣੀ ਪੈਲੀ ਅੱਗੇ ਪ੍ਰਸ਼ਾਸਨ ਨੇ ਆਪਣਾ ਝੋਨਾ ਚੋਰੀ ਵਢਾਇਆ, ਉਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਸੀ।
ਠੀਕ ਹੈ ਜੀ।
ਪਰਮਿਸ਼ਨ ਤੋਂ ਬਗੈਰ ਹੀ ਉਹਨਾਂ ਝੋਨਾ ਆਪਣਾ ਪਹਿਲਾਂ ਵਢਾਤਾ ਹੈ ਤੇ ਉਹਨਾਂ ਦਾ ਸਟੇ ਹੋਇਆ, ਕੋਈ ਉਹਨਾਂ ਦਾ ਸਟੇ ਨਹੀਂ ਹੋਇਆ।
ਠੀਕ ਹੈ ਜੀ।
ਆਪਣੀ ਜ਼ਮੀਨ ਹੈ ਪੈਂਤੀ ਸਾਲ ਦੀ, ਆਪਣੀ ਗਰਦੌਰੀ ਹੈ ਤੇ ਝੋਨਾ ਵੀ ਆਪਣਾ ਸੀ।
ਠੀਕ ਹੈ ਜੀ।
ਹੁਣ ਆਪਾਂ ਕਣਕ ਬੀਜੀ ਹੋਈ ਹੈ, ਆਹ ਕਣਕ ਬੀਜੀ, ਕਬਜ਼ਾ ਆਪਣਾ, ਆਹ ਕਣਕ ਬੀਜੀ।
ਠੀਕ ਹੈ ਜੀ।
ਕੱਲ੍ਹ ਨੂੰ ਕੋਈ ਕੋਈ ਵੀ ਇਹਦੇ ਤੇ ਗਲਤ ਸਟੈਪ ਚੱਕੇ ਜਾਂ ਕੋਈ ਕਰੇ ਤਾਂ ਉਹ ਇਹਨੂੰ ਦੱਬਣਾ ਚਾਹੁੰਦੇ ਨੇ ਪੈਲੀ ਸਾਡੀ ਨੂੰ। ਪਰ ਅੱਗੇ ਦੁਬਾਰਾ ਗੁਰਮੇਲ ਸਿੰਘ।
ਕੌ ਕੌਣ ਦੱਬਣਾ ਚਾਹੁੰਦਾ? ਗੁਰਮੇਲ ਸਿੰਘ।
ਹਾਂਜੀ, ਤੇ ਇਹ ਹੁਣ ਅਸੀਂ ਦੁਬਾਰਾ ਕਣਕ ਬੀਜੀ, ਤੁਸੀਂ ਸਾਰਾ ਘੁੰਮ ਕੇ ਦੇਖ ਲਓ, ਸਾਰਾ ਦੇਖ ਲਓ, ਕਣਕ ਅਸੀਂ ਬੀਜੀ ਹੋਈ ਹੈ।
ਠੀਕ।
ਆਹ ਸਾਡੀ ਕਣਕ ਬੀਜੀ ਹੋਈ ਹੈ ਤੇ ਸਾਨੂੰ ਦਬਾਅ ਪਾ ਕੇ ਸਾਡੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਆਹ ਸਾਰੀ ਕਣਕ ਤੁਸੀਂ ਆਪ ਦੇਖ ਲਓ, ਆਹ ਦੇਖ ਲਓ, ਆਹ ਸਾਰੀ ਕਣਕ ਜਿਹੜੀ, ਆਹ ਦੇਖੋ, ਆਹ ਸਾਡਾ ਛੱਟਾ ਦੇ ਕੇ ਛੱਟਾ ਦੇ ਕੇ ਕਣਕ ਕੇਰੀ ਵੀ।
ਠੀਕ ਹੈ ਜੀ।
ਆਹ ਥੱਲੇ ਦੇਖ ਲਓ, ਸਾਰੇ ਆਹ ਛੱਟਾ ਵੱਜਾ ਵਾ ਸਾਡਾ। ਆਹ ਪੈਲੀ ਸਾਰੀ ਤੋੜ ਵਗੀ ਵੀ, ਸਾਰੀ ਪੈਲੀ, ਸਾਡੀ ਪੈਲੀ ਸਾਰੀ ਵਗੀ ਪਈ ਹੈ ਤੇ ਸਾਰੀ ਪੈਲੀ ਵਗੀ ਆ। ਸਾਰਾ ਤੁਸੀਂ ਦਿਖਾ ਦਿਓ, ਸਾਰਾ ਦਿਖਾ ਦਿਓ। ਸਾਡੀ ਪੈਲੀ ਆ ਸਾਰੀ ਜਿਹੜੀ ਵਗੀ ਪਈ, ਵਗੀ ਦੇ ਵਿੱਚ ਸਾਡਾ ਸਾਰਾ ਕਣਕ ਬੀਜੀ ਹੋਈ ਹੈ। ਇਹਦੇ 'ਚ ਕੋਈ ਵੀ ਕੱਲ੍ਹ ਨੂੰ ਸਾਡੀ ਕਣਕ ਦੇ ਕੋਈ ਮਤਲਬ ਕਰਦਾ ਹੈ ਜਾਂ ਸਾਡੀ ਕਣਕ ਉਨੀ ਕੀ ਕੋਈ ਵੀ ਕਰਦਾ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੱਲ੍ਹ ਨੂੰ ਕੋਈ ਵੀ ਉੱਨੀ ਇੱਕੀ ਹੁੰਦੀ ਹੈ।
ਤੇ ਸਾਡੀ ਪੈਲੀ ਸਾਡਾ ਹੀ ਹੱਕ ਹੈ ਤੇ ਇਹ ਦੱਬਣਾ ਚਾਹੁੰਦੇ ਨੇ, ਸਾਡੀ ਪੈਲੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਠੀਕ। ਪੁਲਿਸ ਤੇ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਜੇ?
ਅਸੀਂ ਸਰਕਾਰ ਤੋਂ ਤੇ ਮੰਗ ਇਹ ਕਰਨਾ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਜੋ ਕਾਨੂੰਨੀ ਹੱਕ ਉਹਦਾ ਸਹੀ ਫੈਸਲਾ ਕੀਤਾ ਜਾਏ।
ਠੀਕ।
ਤੇ ਸਾਡਾ ਕੋਰਟ 'ਚ ਫੈਸਲਾ ਵੀ ਚੱਲਦਾ ਪਿਆ, ਉਹਦੇ ਵਿੱਚ ਸਾਡਾ ਸਟੇ ਵੀ ਸਾਡੇ ਕੋਲ ਹੈਗਾ, ਸਭ ਕੁਝ ਸਾਡੇ ਕੋਲ ਹੈਗਾ। ਤੇ ਇਹ ਐਵੇਂ ਨਜਾਇਜ਼ ਧੱਕਾ ਕਰਦੇ ਨੇ। ਜੋ ਕੋਰਟ ਦਾ ਫੈਸਲਾ ਦੇ ਦੇਗੀ ਉਹ ਸਾਨੂੰ ਮਨਜ਼ੂਰ ਹੈ।